ਦਸੂਹਾ ਤੋਂ hoshiarpur ਰੋਡ ਤੇ ਪਿੰਡ ਕੱਕੋ ਨੇੜੇ ਵਾਪਰੇ ਸੜਕ ਹਾਦਸੇ ਦੇ ਵਿੱਚ Talwara ਦੇ ਰਹਿਣ ਵਾਲੇ ਵਕੀਲ ਮੁਨੀਸ਼ ਵਰਮਾ ਦੀ ਮੌਤ ਹੋ ਗਈ। ਅੱਜ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤੇਜ਼ ਰਫ਼ਤਾਰ ਕਰੇਟਾ ਕਾਰ ਦਸੂਹੇ ਤੋਂ hoshiarpur ਵੱਲ ਨੂੰ ਜਾ ਰਹੀ ਸੀ ਤੇ ਜਦੋਂ ਪਿੰਡ ਕੱਕੋ ਨਜ਼ਦੀਕ ਪਹੁੰਚੀ ਤਾਂ ਅਚਾਨਕ ਬੇਕਾਬੂ ਹੋ ਕੇ ਸੜਕ ਕੰਢੇ ਲੱਗੇ ਦਰਖਤ ਨਾਲ ਜਾ ਟਕਰਾਈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਕਰੇਟਾ ਗੱਡੀ ਦੇ ਬੁਰੀ ਤਰ੍ਹਾਂ ਦੇ ਨਾਲ ਪਰਖੱਚੇ ਉੱਡ ਗਏ ਤੇ ਕਰੇਟਾ ਚਾਲਕ ਮੁਨੀਸ਼ ਵਰਮਾ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਮੁਨੀਸ਼ ਵਰਮਾ ਪੁੱਤਰ ਸਾਧੂ ਸਿੰਘ, ਜੋ ਕਿ Talwara ਦੇ ਰਹਿਣ ਵਾਲੇ ਸਨ ਤੇ ਪੇਸ਼ੇ ਵਜੋਂ ਵਕੀਲੀ ਦਾ ਕੰਮ ਕਰਦੇ ਸਨ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਥਾਣਾ ਮਾਡਲ ਟਾਊਨ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਉਹਨਾਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਪ੍ਰਦੀਪ ਵਰਮਾ ਜੀ।
ਸਰ, ਜਿਹਨਾਂ ਦਾ ਐਕਸੀਡੈਂਟ, ਕੀ ਲੱਗਦੇ ਆਪਣੇ?
ਇਹ ਮੇਰੇ ਚਾਚਾ ਜੀ ਨੇ ਜੀ।
ਕੀ ਨਾਮ ਇਹਨਾਂ ਦਾ?
ਫਿਰ ਮੁਨੀਸ਼ ਵਰਮਾ।
ਹਾਂਜੀ।
ਐਡਵੋਕੇਟ ਨੇ।
ਅੱਛਾ ਜੀ।
ਜੀ।
ਤੇ ਕੀ ਪਤਾ ਲੱਗਾ ਕੁਛ, ਕਿੱਦਾਂ ਦੇ?
ਹਜੇ ਹੁਣੇ ਪਹੁੰਚੇ ਹੀ ਹਾਂ ਸਰ, ਹਜੇ ਆ ਕੇ ਕਹਿੰਦੇ ਆ ਵੀ ਗੱਡੀ ਇੱਥੋਂ ਲੱਗੀ ਇੱਕ ਸਾਈਡ ਤੇ।
ਅੱਛਾ ਜੀ।
ਬਸ ਹੋਰ ਕੁਝ ਨਹੀਂ ਹੈ ਜੀ।
ਜੀ ਸਰ। ਸਰ, ਇਹ ਕੀ ਮਾਮਲਾ ਜੀ?
ਹਾਂਜੀ ਬ੍ਰਦਰ, ਇੰਟੀਮੇਸ਼ਨ ਮਿਲੀ ਸੀ ਸਾਨੂੰ ਕਿ ਗੱਡੀ ਇੱਕ ਜਿਹੜੀ ਓਵਰ ਸਪੀਡਿੰਗ ਦੇ ਨਾਲ ਉਹ ਦਰਖਤ 'ਚ ਟਕਰਾ ਗਈ ਹੈ ਤੇ ਮੌਕੇ ਤੇ ਹੀ ਜਿਹੜਾ ਚਲਾਉਣ ਵਾਲਾ ਗੱਡੀ ਚਾਲਕ ਸੀ, ਉਹਦੀ ਡੈਥ ਹੋ ਗਈ ਹੈ। ਮੌਕੇ ਤੇ ਪਹੁੰਚੇ ਆ, ਉਹਨਾਂ ਦੀ ਫੈਮਿਲੀ ਨਾਲ ਕੰਟੈਕਟ ਹੋ ਗਿਆ, ਐਂਬੂਲੈਂਸ ਅਰੇਂਜ ਕਰਕੇ ਜਿਹੜੀ ਡੈੱਡ ਬੋਡੀ ਸਿਵਲ ਹਸਪੀਟਲ ਪਹੁੰਚਾਤੀ। ਬਾਕੀ as per the statement of the deceased family ਜੋ ਵੀ ਬਣਦੀ ਕਾਰਵਾਈ ਕਰਾਂਗੇ।
ਸਰ ਸਰ ਕਾਰਨ ਕੀ ਸੀ, ਮਤਲਬ ਕਿ ਓਵਰ ਸਪੀਡ?
ਕਹਿੰਦੇ ਸਪੀਡ ਸੀ, ਕੰਟਰੋਲ ਨਹੀਂ ਹੋਈ, ਦਰਖਤ 'ਚ ਵੱਜੀ ਹੈ, ਕਿਸੇ ਗੱਡੀ 'ਚ ਨਹੀਂ ਵੱਜੀ, ਐਕਸੀਡੈਂਟ ਨਹੀਂ ਹੈ, ਆਪਣੇ ਆਪ ਹੀ ਜਿਹੜੀ ਕਹਿੰਦੇ ਗੱਡੀ ਦਰਖਤ 'ਚ ਵੱਜ ਗਈ, ਅਨਕੰਟਰੋਲਡ ਹੋ ਗਈ।
ਠੀਕ ਹੈ ਜੀ। ਇਹ ਮ੍ਰਿਤਕ ਦਾ ਪਤਾ ਲੱਗਾ ਜੀ ਕਿੱਥੇ ਦਾ ਰਹਿਣੇ ਵਾਲਾ ਹੈ?
ਹਾਂ, ਤਲਵਾੜੇ ਦੇ ਸੀ, ਉਹਦੇ ਫੈਮਿਲੀ ਮੈਂਬਰਸ ਆ ਗਏ ਆ। ਉਹਨਾਂ ਨੇ ਉਹਦਾ ਜੋ ਵੀ ਸਮਾਨ ਆ, ਉਹ ਜੋ ਵੀ ਉਹਨਾਂ ਦੀ ਵੈਲਿਊਏਬਲ ਆਈਟਮ ਸੀਗੀ, ਉਹਨਾਂ ਦੇ ਲੈ ਲਈਆਂ ਆਪਣੇ ਕਬਜ਼ੇ 'ਚ ਫੈਮਿਲੀ ਮੈਂਬਰਸ ਨੇ।
ਸਰ, ਇਹ ਗੱਡੀ ਦੇ ਸਟਿੱਕਰ ਐਡਵੋਕੇਟ ਦਾ ਲੱਗਾ, ਕਿੱਦਾਂ ਐਡਵੋਕੇਟ ਹੈ?
ਤਲਵਾੜੇ ਦੇ ਰਹਿਣ ਵਾਲੇ ਆ ਜੀ। ਇਹਦੇ ਬਾਰੇ ਹੁਣ ਅੱਗੇ ਫੈਮਿਲੀ ਮੈਂਬਰਸ ਆ ਗਏ, ਹਜੇ ਅਸੀਂ ਇਹ ਨਹੀਂ ਪਤਾ ਕੀਤਾ ਕਿ ਉਹ ਕਿਹੜੇ ਪ੍ਰੋਫੈਸ਼ਨ ਨਾਲ ਸੰਬੰਧਿਤ ਆ। ਐਡਵੋਕੇਟ ਦਾ ਸਟਿੱਕਰ ਲੱਗਾ ਹੈ, ਫੈਮਿਲੀ ਮੈਂਬਰਸ ਆ ਰਹੇ ਆ। ਹਜੇ ਤਾਂ ਬਾਡੀ ਨੂੰ ਆਪਾਂ ਉੱਥੇ ਪਹੁੰਚਾਇਆ ਹੈ ਤੇ ਉਸ ਤੋਂ ਬਾਅਦ ਐਜ਼ ਪਰ ਜਿਹੜੀ ਬਾਡੀ ਦੀ ਫੈਮਿਲੀ ਮੈਂਬਰਸ ਜੋ ਉਹਨਾਂ ਦੇ ਐਜ਼ ਪਰ ਜਿਹੜੇ ਸਟੇਟਮੈਂਟ, ਜੋ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। Thank you.